ਪੰਜਾਬ ਦਾ ਮਾਣ, ਪੰਜਾਬ ਦੇ ਲੋਕਾਂ ਦੇ ਦਿਲਾਂ ਦੀ ਧੜਕਣ, ਪੰਜਾਬ ਦੇ ਵਿਕਾਸ ਦੇ ਮਸੀਹਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਤੇ ਮੈਂ ਨਾਂ ਦੇ ਵਿੱਚ ਨਹੀਂ ਪੈਣਾ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਾਡੇ ਇਸ ਧਰਨੇ ਦੇ ਕਨਵੀਨਰ ਢਿੱਲੋਂ ਸਾਹਿਬ ਤੇ ਸਾਡੇ ਜਗਰਾਉਂ ਹਲਕੇ ਤੋਂ ਸ੍ਰੀ ਐਸਆਰ ਕਲੇਰ ਸਾਹਿਬ ਤੇ ਮੇਰੇ ਸਾਰੇ ਸਰਕਲ ਜਥੇਦਾਰ ਸਾਹਿਬਾਨ ਚਾਰੇ ਹਲਕਿਆਂ ਦੇ, ਜੇ ਮੈਂ ਗੱਲ ਕਰਾਂ ਗਿੱਲ ਹਲਕੇ ਦੀ, ਦਾਖੇ ਹਲਕੇ ਦੀ, ਰਾਏਕੋਟ ਹਲਕੇ ਦੀ ਤੇ ਜਗਰਾਉਂ ਹਲਕੇ ਤੋਂ ਜਿੰਨੇ ਵੀ ਵਰਕਰ ਸਾਹਿਬਾਨ ਆਏ ਆ, ਬਾਕੀ ਸਾਰੇ ਜ਼ਿਲ੍ਹੇ ਤੋਂ ਜਿੰਨੇ ਵੀ ਵਰਕਰ ਸਾਹਿਬਾਨ ਆਏ ਆ, ਸਾਰਿਆਂ ਨੂੰ ਮੈਂ ਸਭ ਤੋਂ ਪਹਿਲਾਂ ਆਦਰ ਤੇ ਸਤਿਕਾਰ ਨਾਲ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਹਾਜ਼ਰੀ ਪ੍ਰਵਾਨ, ਕਿਉਂਕਿ ਬਹੁਤ ਵੱਡੇ ਲੀਡਰ ਸਾਹਿਬਾਨ ਆਪਣੇ ਬੋਲਣੇ ਆ, ਮੈਂ ਤਾਂ ਇੱਕ ਸੇਵਾਦਾਰ ਹਾਂ। ਮੈਂ ਧੰਨਵਾਦ ਕਰਦਾ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਵਰਗੇ ਨਿਮਾਣੇ ਜਿਹੇ ਬੰਦੇ ਨੂੰ ਸੇਵਾ ਦਾ ਮੌਕਾ ਦਿੱਤਾ। ਮੈਂ ਸਮੁੱਚੀ ਲੀਡਰਸ਼ਿਪ ਨੂੰ, ਪ੍ਰਧਾਨ ਸਾਹਿਬ ਨੂੰ ਇਹ ਯਕੀਨ ਦਿਵਾਉਣਾ ਕਿ ਇੱਕ ਵਰਕਰ ਹੋਣ ਦੇ ਨਾਤੇ, ਇੱਕ ਸੇਵਾਦਾਰ ਦਾ ਹੋਣ ਦੇ ਨਾਤੇ, ਜਿੰਨੇ ਵੀ ਸਾਡੇ ਚਾਰੇ ਹਲਕੇ ਆ, ਅੱਜ ਤੋਂ ਬਾਅਦ ਹਰ ਵਰਕਰ ਦੀ ਪੈਨ ਤੇ ਜਾ ਕੇ ਬੈਠ ਕੇ ਉਹਨੂੰ ਬੇਨਤੀ ਕਰਾਂਗੇ ਕਿ ਆਓ ਪੰਜਾਬ ਦੇ ਭਲੇ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਚੜ੍ਹਦੀ ਕਲਾ ਲਈ, ਪੰਜਾਬ ਤੋਂ ਲੁਟੇਰਿਆਂ ਨੂੰ ਬਚਾਉਣ ਲਈ ਆਪਾਂ ਫੇਰ ਦੁਬਾਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਫੇਰ ਪੰਜਾਬ ਦਾ ਮੁੱਖ ਮੰਤਰੀ ਬਣਾਈਏ ਤਾਂ ਕਿ ਪੰਜਾਬ ਦਾ ਵੱਡਾ ਵਿਕਾਸ ਹੋ ਸਕੇ। ਸੋ ਇਹਨਾਂ ਸ਼ਬਦਾਂ ਨਾਲ, ਕਿਉਂਕਿ ਅੱਜ ਬਹੁਤ ਵੱਡਾ ਮਸਲਾ ਆਪਣੇ ਕੋਲੇ ਕਿਸਾਨੀ ਦਾ, ਜੇਕਰ ਕਿਸਾਨੀ ਦੀ ਲੜਾਈ ਜਦੋਂ ਵੀ ਲੜੀ ਆ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੇਲੇ ਦੀ ਗੱਲ ਕਰੀਏ, ਚਾਹੇ ਕੋਈ ਵੀ ਲੜਾਈ ਹੋਈ, ਅਕਾਲੀ ਦਲ ਨੇ ਲੜੀ ਆ। ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਮੂਹਰੇ ਹੋ ਕੇ ਲੜਾਈ ਲੜਨ ਵਾਸਤੇ ਆਏ ਆ। ਮੈਂ ਇੱਕ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਇਸ ਗੱਲ ਦਾ ਵੀ ਧੰਨਵਾਦ ਕਰਦਾ, ਬਾਦਲ ਸਾਹਿਬ, ਤੁਸੀਂ ਹਮੇਸ਼ਾ ਅਕਾਲੀ ਦਲ ਨੇ ਕਿਸਾਨਾਂ ਦੀ ਬਾਂਹ ਫੜੀ ਆ, ਕਿਸਾਨਾਂ ਦੀ ਲੜਾਈ ਲੜੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦਿੱਲੀ ਵਾਲੇ ਲੋਟੂ ਟੋਲੇ ਸਾਡੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਖੋਹਣੀ ਚਾਹੁੰਦੇ ਆ, ਉਹਨੂੰ ਜੇ ਕੋਈ ਬਚਾ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਬਚਾ ਸਕਦਾ। ਜੇ ਕੋਈ ਉਸ ਦੇ ਖਿਲਾਫ ਲੜਾਈ ਲੜ ਸਕਦਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਸਮੁੱਚੀ ਪਾਰਟੀ ਲੜ ਸਕਦੀ ਆ। ਸੋ ਅੱਜ ਉਸ ਗੱਲ ਦਾ ਆਗਾਜ਼ ਹੋ ਗਿਆ, ਉਸ ਗੱਲ ਦੀ ਸ਼ੁਰੂਆਤ ਹੋ ਗਈ ਆ। ਮੈਂ ਫੇਰ ਇੱਕ ਵਾਰੀ ਸਾਰੇ ਚਾਰੇ ਹਲਕਿਆਂ ਦੇ ਵਰਕਰ ਸਾਹਿਬਾਨਾਂ ਦਾ, ਸਾਰੇ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਡੱਲਾ ਸਾਹਿਬ ਦਾ। ਹੁਣ ਮੈਂ ਬੇਨਤੀ